ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਸਾਰੇ ਭੈਣ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜੇ ਭੈਣ ਭਰਾਵਾਂ ਨੇ ਮੇਰੇ ਜਿਹੜੇ ਆ ਇੱਕ ਲੱਖ ਸਬਸਕ੍ਰਾਈਬਰ ਪੂਰੇ ਕੀਤੇ ਆ। ਇਹ ਸਬਸਕ੍ਰਾਈਬਰ ਸਾਡੇ ਜਿਹੜੇ ਸੀ ਅਠਾਈ ਤਰੀਕ ਨੂੰ ਹੀ ਪੂਰੇ ਹੋ ਗਏ ਸੀ, ਪਰ ਸਾਰੇ ਭੈਣ ਭਰਾਵਾਂ ਨਾਲ ਅਸੀਂ ਤਾਂ ਨਹੀਂ ਸ਼ੇਅਰ ਕੀਤਾ ਕਿ ਅਸੀਂ ਉਹਨਾਂ ਦਿਨਾਂ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਨ ਮਨਾ ਰਹੇ ਸੀ ਤੇ ਅਸੀਂ ਵੀਡੀਓ ਵੀ ਨਹੀਂ ਸੀ ਪਾ ਰਹੇ, ਇਸ ਕਰਕੇ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ। ਬਾਕੀ ਸਾਡੇ ਇੱਕ ਲੱਖ ਸਬਸਕ੍ਰਾਈਬਰ ਜਿਹੜੇ ਆ ਸਾਡੇ ਇਸ ਚੈਨਲ ਤੇ ਪੂਰੇ ਹੋ ਗਏ ਆ। ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਵਾ, ਤੇ ਆਪਣਾ ਪਿਆਰ ਹਮੇਸ਼ਾ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਹੀ ਬਣਾਏ ਰੱਖਿਓ। ਬਾਕੀ ਨਾਲ ਦੀ ਨਾਲ ਆਪਾਂ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਹਜੇ ਆਪਾਂ ਕੋਈ ਵੀ ਉਹਦਾ ਜਸ਼ਨ ਨਹੀਂ ਮਨਾਇਆ, ਕਿਉਂਕਿ ਬੱਚੇ ਬਹੁਤ ਜਿੱਦ ਕਰਨ ਦਾ ਸੀ ਕਿ ਆਪਾਂ ਮੰਮੀ ਮਤਲਬ ਕਿ ਮਨਾਈਏ ਕੁਛ, ਕੇਕ ਕੱਟੀਏ। ਮੈਂ ਕਿਹਾ ਨਹੀਂ, ਹਜੇ ਰੁਕ ਜਾਓ, ਆਪਾਂ ਮਨਾਵਾਂਗੇ ਜ਼ਰੂਰ, ਪਰ ਥੋੜ੍ਹੇ ਦਿਨ ਰੁਕੋ। ਤੇ ਸੋ ਆਪਾਂ ਜਿੱਦਾਂ ਹੀ ਮਨਾਵਾਂਗੇ, ਕੇਕ ਲਿਆ ਕੇ ਕੱਟਾਂਗੇ, ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਬਾਕੀ ਸਭ ਤੋਂ ਪਹਿਲਾਂ ਅੱਜ ਸਾਡੀ ਦੋ ਹਜ਼ਾਰ ਛੱਬੀ ਦੀ ਜਿਹੜੀ ਪਹਿਲੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਦੇ ਆ। ਇਸ ਤਰ੍ਹਾਂ ਹੀ ਆਪਣਾ ਪਿਆਰ ਸਾਨੂੰ ਦਿੰਦੇ ਰਹੋ। ਬਾਕੀ ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਅੰਗਰੇਜ਼ੀ ਜਿਹੜਾ ਸਾਡਾ ਸਾਲ ਹੁੰਦਾ ਵਾ, ਉਹ ਨਵਾਂ ਸਾਲ ਸਾਡਾ ਚੜ੍ਹ ਗਿਆ ਵਾ। ਸਾਡਾ ਤੇ ਦੇਸੀ ਸਾਲ ਜਿਹੜਾ ਚੇਤ ਹੁੰਦਾ ਵਾ, ਅਸੀਂ ਚੇਤ ਦੇਸੀ ਦੇ ਹਿਸਾਬ ਨਾਲ ਚੱਲੀਏ ਤੇ ਚੇਤ ਸਾਡਾ ਜਿਹੜਾ ਵਾ ਸਾਲ ਦੀ ਅਸੀਂ ਆਰੰਭ ਉੱਥੋਂ ਕਰਦੇ ਹਾਂ, ਤੇ ਜੇ ਅਸੀਂ ਅੰਗਰੇਜ਼ੀ ਦੇ ਕੈਲੰਡਰ ਦੇ ਹਿਸਾਬ ਨਾਲ ਚੱਲਦੇ ਹਾਂ ਤੇ ਸਾਡਾ ਨਵਾਂ ਸਾਲ ਅੱਜ ਜੋ ਇੱਕ ਜਨਵਰੀ ਆ ਦੋ ਹਜ਼ਾਰ ਛੱਬੀ। ਜਿਸ ਤਰ੍ਹਾਂ ਪਰਮਾਤਮਾ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਹਰ ਇੱਕ ਦੇ ਮਿਹਰ ਭਰਿਆ ਹੱਥ ਰੱਖਿਆ ਵਾ, ਉਸ ਤਰ੍ਹਾਂ ਹੀ ਦੋ ਹਜ਼ਾਰ ਛੱਬੀ ਸਭ ਲਈ ਖੁਸ਼ੀਆਂ, ਖੇੜੇ, ਤੰਦਰੁਸਤੀਆਂ ਲੈ ਕੇ ਆਵੇ, ਬੱਚਿਆਂ ਦੇ ਸੁਪਨੇ ਪੂਰੇ ਹੋਣ, ਹਰ ਇੱਕ ਨੂੰ ਤੰਦਰੁਸਤੀ ਮਿਲੇ, ਪਰਮਾਤਮਾ ਦੇ ਨਾਲ, ਗੁਰੂ ਘਰ ਦੇ ਨਾਲ ਸਭ ਜੁੜਨ। ਸੋ ਜ਼ਿਆਦੀਆਂ ਗੱਲਾਂ ਨਾ ਕਰਕੇ, ਤੁਹਾਡਾ ਟਾਈਮ ਵੇਸਟ ਨਾ ਕਰਕੇ ਕਰਦੇ ਆਪਾਂ ਵੀਡੀਓ ਦੀ ਸ਼ੁਰੂਆਤ। ਤੇ ਉਸ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਕਮੈਂਟ, ਮੇਰੀ ਭੈਣ ਰਣਜੀਤ ਕੌਰ ਜੋ ਸਾਨੂੰ ਕਮੈਂਟ ਕਰਦੇ ਆ, ਉਹ ਕਹਿੰਦੇ ਭੈਣ ਤੁਸੀਂ ਸਾਨੂੰ ਬਹੁਤ ਪਿਆਰੇ ਲੱਗਦੇ ਆ, ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੇ ਆ। ਭੈਣੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਮੇਰੀ ਭੈਣ ਪਰਮਜੀਤ ਕੌਰ ਕਹਿੰਦੇ ਭੈਣ ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੇ ਆ। ਭੈਣ ਜੀ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹਨ, ਹਮੇਸ਼ਾ ਇੰਨਾ ਹੀ ਪਿਆਰ ਕਰਦੇ ਰਹੋ। ਚਲੋ ਜੀ, ਅੱਜ ਆਪਾਂ ਕਰਦੇ ਆਪਣੀ ਵੀਡੀਓ ਦੀ ਸ਼ੁਰੂਆਤ, ਤੇ ਉਸ ਦੇ ਲਈ ਆਪਾਂ ਤੁਹਾਨੂੰ ਹਮੇਸ਼ਾ ਦੀ ਤਰ੍ਹਾਂ ਜਿਹੜੇ ਅਸੀਂ ਘਰ ਦੇ ਵਿੱਚ ਦੇਸੀ ਨੁਸਖੇ ਹੁੰਦੇ, ਜਿਸ ਤਰੀਕੇ ਦੇ ਨਾਲ ਆਪਾਂ ਆਪਣੇ ਚਿਹਰੇ ਨੂੰ ਨਿਖਾਰ ਸਕਦੇ ਹਾਂ, ਬਿਨਾਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਆਪਣਾ ਜਿਹੜਾ ਫੇਸ ਫ੍ਰੀ ਕਰ ਸਕਦੇ ਹਾਂ।
ਤਾਂ ਕਿ ਅਸੀਂ ਜ਼ਿਆਦਾ ਦਿਨ ਤੱਕ ਹੋਰ ਵੀ ਜਵਾਨ ਰਹਿ ਸਕੀਏ। ਕੈਮੀਕਲ ਦੇ ਨਾਲ ਸਾਡਾ ਚਿਹਰਾ ਜਿਹੜਾ ਵਾ ਖਰਾਬ ਹੋਣ ਲੱਗ ਪੈਂਦਾ ਵਾ, ਤੇ ਜੇ ਅਸੀਂ ਦੇਸੀ ਤਰੀਕੇ ਨਾਲ ਆਪਣੇ ਚਿਹਰੇ ਨੂੰ ਰੱਖਦੇ ਹਾਂ ਤੇ ਸਾਡਾ ਜਿਹੜਾ ਚਿਹਰਾ ਬਿਲਕੁਲ ਵੀ ਖਰਾਬ ਵੀ ਨਹੀਂ ਹੁੰਦਾ ਔਰ ਸੋਹਣਾ ਵੀ ਲੱਗਦਾ ਵਾ। ਤੇ ਇਸ ਤਰ੍ਹਾਂ ਦਾ ਇੱਕ ਦੇਸੀ ਨੁਸਖਾ ਜੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਹਾਨੂੰ ਵੀ ਪਤਾ ਸਿਆਲ ਦੇ ਵਿੱਚ ਹੁਣ ਜਿਹੜੀ ਰੁੱਤ ਹੁੰਦੀ, ਇਸ ਰੁੱਤ ਦੇ ਵਿੱਚ ਗੁੜ ਜਿਹੜਾ ਵਾ ਸਾਡਾ ਕੱਢਿਆ ਜਾਂਦਾ ਵਾ, ਕੁਹਾੜੇ ਤੇ ਗੁੜ ਕੱਢਿਆ ਜਾਂਦਾ ਵਾ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਕਿ ਕਮਾਦ ਪੀੜੀ ਦਾ ਵਾ, ਹਨਾ, ਵੇਲਣਾ ਲੱਗਦਾ ਵਾ। ਔਰ ਜਿਹੜਾ ਚਲੋ ਜਿਹੜੇ ਅੱਜ ਆਪਾਂ ਸ਼ਹਿਰਾਂ ਵਿੱਚ ਵੀ ਰਹਿੰਦੇ ਆ, ਪਿੰਡਾਂ ਦੀ ਜਗ੍ਹਾ ਸਭ ਜਗ੍ਹਾ ਤਾਜ਼ਾ ਗੁੜ ਨਹੀਂ ਮਿਲਦਾ। ਜੇ ਤੁਹਾਡੇ ਘਰ ਵਿੱਚ ਪੁਰਾਣਾ ਗੁੜ ਵੀ ਆ, ਤੁਸੀਂ ਉਹ ਵੀ ਇਸਤੇਮਾਲ ਕਰ ਸਕਦੇ ਆ। ਜੇ ਤੁਹਾਨੂੰ ਕੋਈ ਵੀ ਵਿਆਹ ਸ਼ਾਦੀ ਫੰਕਸ਼ਨ ਆ, ਤੁਸੀਂ ਜਾਣਾ ਵਾ ਤੇ ਤੁਸੀਂ ਚਾਹੁੰਦੇ ਆ ਕਿ ਅਸੀਂ ਵੀ ਸਭ ਤੋਂ ਜ਼ਿਆਦਾ ਸੋਹਣੇ ਚਮਕੀਏ ਤੇ ਸੋਹਣੇ ਲੱਗੀਏ, ਤੇ ਉਹਦੇ ਲਈ ਤੁਸੀਂ ਕੀ ਕਰਨਾ, ਤੁਸੀਂ ਲੈ ਲੈਣਾ ਵਾ ਗੁੜ। ਇੱਥੇ ਮੈਂ ਮਾਤਰ ਕੋਈ ਮਤਲਬ ਅੱਧਾ ਕੁ ਚਮਚਾ ਗੁੜ ਦਾ ਲਿਆ ਵਾ। ਤੁਸੀਂ ਇਹਨੂੰ ਬਿੱਲੀ ਕੱਛ ਦੇ ਨਾਲ ਵੀ ਜਿਹੜਾ ਵਾ ਇਸ ਤਰ੍ਹਾਂ ਬਰੀਕ ਕਰ ਸਕਦੇ ਜਾਂ ਹੱਥ ਨਾਲ ਵੀ ਬਰੀਕ ਕਰ ਸਕਦੇ ਆ। ਅੱਧਾ ਚਮਚਾ ਆਪਾਂ ਗੁੜ ਦਾ ਲਿਆ ਵਾ। ਮੇਰੇ ਕੋਲ ਇਹ ਦੇਸੀ ਗੁੜ ਆ, ਮੈਂ ਦੇਸੀ ਗੁੜ ਲਿਆ, ਤੁਹਾਡੇ ਕੋਲ ਜਿਹੜਾ ਵੀ ਗੁੜ ਹੋਵੇ ਤੁਸੀਂ ਉਹੀ ਲੈ ਲੈਣਾ। ਇੱਧਰ ਮੈਂ ਨਿੰਬੂ ਲੈ ਲਿਆ ਵਾ ਤੇ ਆਪਾਂ ਨਿੰਬੂ ਦੇ ਵਿੱਚ ਇਹਦੇ ਵੀ ਆ, ਇਹਦੇ ਵਿੱਚ ਨਾ ਕੋਈ ਜਿਸ ਤਰ੍ਹਾਂ ਅੱਧਾ ਕੁ ਪਾਵਾਂਗੇ ਨਿੰਬੂ, ਅੱਧਾ ਕੁ ਚਮਚ ਦਾ ਰਸ ਪਾ ਦੇਣਾ ਆਪਾਂ ਇਹਦੇ ਵਿੱਚ। ਮੇਰੇ ਹੱਥ 'ਚ ਨਾ ਕੱਟ ਲੱਗਾ ਵਾ ਤੇ ਨਿੰਬੂ ਲੱਗਣ ਦਿਆ ਵਾ ਉੱਤੇ, ਇਹ ਕੱਟ ਪਤਾ ਨਹੀਂ ਕਿੱਦਾਂ ਲੱਗ ਗਿਆ ਅਚਾਨਕ ਹੀ, ਤੇ ਇਹਦੇ ਵਿੱਚ ਹੀ ਨਾ ਬੀਜ ਵੀ ਚਲ ਗਿਆ ਨਿੰਬੂ ਦੇ। ਹੁਣ ਮੈਂ ਇਹਨੂੰ ਬਾਹਰ ਅਲੱਗ ਕਰ ਦਿੰਨੀ ਆ, ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਫੇਟਾਂਗੇ। ਦੇਖੋ, ਬਹੁਤ ਸਿਆਲ ਦੇ ਵਿੱਚ ਨਿੰਬੂ ਆਪਾਂ ਅਕਸਰ ਘਰਾਂ ਦੇ ਵਿੱਚ ਬੜਾ ਘੱਟ ਰੱਖਦੇ ਹਾਂ, ਕਿਉਂਕਿ ਸਿਆਲ 'ਚ ਕਹਿ ਦਿੰਦੇ ਨਾ ਕੋਈ ਨਿੰਬੂ ਪਾਣੀ ਜ਼ਿਆਦਾ ਪੀਂਦਾ ਨਹੀਂ, ਇਸ ਕਰਕੇ। ਪਰ ਨਿੰਬੂ ਜਿਹੜਾ ਹਰ ਟਾਈਮ ਸਾਡੇ ਘਰ ਵਿੱਚ ਮੌਜੂਦ ਹੋਣਾ ਚਾਹੀਦਾ, ਕਿਉਂਕਿ ਨਿੰਬੂ ਬੜੇ ਹੀ ਵਧੀਆ ਕੰਮ ਦੀ ਚੀਜ਼ ਆ। ਇੱਧਰ ਦੇਖੋ, ਹੁਣ ਮੈਂ ਇਹਨੂੰ ਨਾ ਇਸ ਤਰ੍ਹਾਂ ਚੰਗੀ ਤਰ੍ਹਾਂ ਫੇਟ ਲੈਣਾ ਵਾ। ਚੰਗੀ ਤਰ੍ਹਾਂ ਆਪਾਂ ਇਹਨੂੰ ਇੱਕ ਜਿੱਦਾਂ ਨਾ ਸੀਰਮ ਟਾਈਪ ਦਾ ਬਣਾ ਲੈਣਾ ਆਪਾਂ ਇਹਨੂੰ। ਥੋੜੀ ਦੇਰ ਆਪਾਂ ਇਹਨੂੰ ਰੱਖ ਵੀ ਦੇਵਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਫੇਟ ਲਾਂਗੇ ਚੰਗੀ ਤਰ੍ਹਾਂ। ਇਹਦਾ ਇੱਕ ਜਿਹੜਾ ਰਸ ਬੜਾ ਹੀ ਵਧੀਆ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਵਾ। ਔਰ ਇਹ ਰਸ ਨੂੰ ਆਪਾਂ ਕਿਸ ਤਰ੍ਹਾਂ ਆਪਣੇ ਚਿਹਰੇ ਤੇ ਲਗਾਉਣਾ, ਹਮੇਸ਼ਾ ਸਭ ਤੋਂ ਪਹਿਲਾਂ ਆਪਾਂ ਕਹਿ ਦਿੰਦੇ ਤੁਹਾਨੂੰ ਕਿ ਚਿਹਰਾ ਜਿਹੜਾ ਸਾਦੇ ਪਾਣੀ ਦੇ ਨਾਲ ਧੋ ਲਓ। ਲਾਈਟ ਵੀ ਆ ਗਈ ਆ, ਸੱਚੀ ਗੱਲ ਬੋਲੀ ਆ। ਆਪਾਂ ਬੱਚਿਆਂ ਨੂੰ, ਬੱਚੇ ਬੋਲਦੇ ਰਹਿੰਦੇ ਨਾ, ਲਾਈਟ, ਸੱਚ ਬੋਲੋ ਤੇ ਲਾਈਟ ਆ ਜਾਂਦੀ ਆ, ਤੇ ਲਾਈਟ ਆ ਗਈ ਆ, ਆਪਾਂ ਸੱਚ ਬੋਲਿਆ। ਮੈਨੂੰ ਥੋੜਾ ਜਿਹਾ, ਕਿਉਂਕਿ ਮੈਂ ਹੱਥ ਦੇ ਨਾਲ ਇਹਨੂੰ ਉਹ ਕੀਤਾ ਸੀ, ਤੇ ਇਸ ਕਰਕੇ ਇਹਨੂੰ ਥੋੜਾ ਜਿਹਾ ਮਿਲਾਉਣ ਦੇ ਵਿੱਚ ਦਿੱਕਤ ਹੁੰਦੀ ਆ। ਤੁਸੀਂ ਬਿੱਲੀ ਕਸ਼ ਨਾਲ ਵੀ ਕਰ ਸਕਦੇ, ਕਿਉਂਕਿ ਕਦੀ ਕਦੀ ਹੁੰਦਾ ਸਾਡਾ ਗੁੜ ਜਿਹੜਾ ਵਾ ਨਾ ਪਿਘਰਦਾ ਨਹੀਂ ਆ। ਥੋੜਾ ਜਿਹਾ ਟਾਈਮ ਲੱਗੂਗਾ, ਵੈਸੇ ਚੰਗੀ ਤਰ੍ਹਾਂ ਹੋ ਜਾਊਗਾ।
ਬਾਕੀ ਆਪਾਂ ਪਿਛਲੇ ਦਿਨਾਂ ਦੇ ਵਿੱਚ ਬਿਲਕੁਲ ਵੀ ਕੋਈ ਵੀਡੀਓ ਨਹੀਂ ਪਾਈ, ਬੜੀਆਂ ਭੈਣਾਂ ਦੇ ਕਮੈਂਟ ਵੀ ਆਏ ਸੀ ਤੇ ਮੈਨੂੰ ਲੱਗਦਾ ਕਿ ਅਸੀਂ ਇੱਕੀ ਤਰੀਕ ਤੋਂ ਬਾਅਦ ਕੋਈ ਇੱਕ ਅੱਧੀ ਵੀਡੀਓ ਹੀ ਪਾਈ ਹੋਊਗੀ, ਨਹੀਂ ਪਾਈ ਆ। ਤੇ ਚਲੋ ਜੀ, ਇੱਧਰ ਆਪਾਂ ਆਪਣਾ ਗੁੜ ਚੰਗੀ ਤਰ੍ਹਾਂ ਹੋ ਗਿਆ, ਮੈਲਟ ਹੋ ਗਿਆ ਪੂਰਾ ਚੰਗੀ ਤਰ੍ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਵਿਖਾ ਦਿੰਨੀ ਆ ਕਿਸ ਤਰ੍ਹਾਂ ਦਾ ਮੈਲਟ ਹੋਇਆ। ਆ ਦੇਖੋ, ਇਸ ਤਰ੍ਹਾਂ। ਇਹਨੂੰ ਆਪਾਂ ਕੀ ਕਰਨਾ ਵਾ, ਇਹਨੂੰ ਆਪਾਂ ਸਭ ਤੋਂ ਚੰਗਾ ਤਰੀਕਾ ਤੇ ਹੁੰਦਾ ਵਾ ਆਪਾਂ ਕੋਈ ਵੀ ਚੀਜ਼ ਲਗਾਉਣੀ ਤੇ ਹੱਥ ਦੇ ਨਾਲ ਆਪਣੇ ਚਿਹਰੇ ਤੇ ਲਗਾਈਏ। ਤੇ ਇਹਨੂੰ ਕਿੱਦਾਂ ਲਗਾਉਣਾ, ਕਿੰਨੀ ਵਾਰ ਲਗਾਉਣਾ, ਜਦੋਂ ਵੀ ਤੁਹਾਡੇ ਘਰ ਕੋਈ ਵਿਆਹ ਸ਼ਾਦੀ ਪਾਰਟੀ ਆ, ਤੁਸੀਂ ਚਾਹੁੰਦੇ ਕਿ ਮੈਂ ਸੋਹਣਾ ਨਿਖਰ ਜਾਵਾਂ, ਸਾਫ਼ ਹੋ ਜੇ ਚਿਹਰਾ, ਤੇ ਇਹਦੇ ਲਈ ਆਪਾਂ ਕੀ ਕਰਨਾ, ਇਹਨੂੰ ਫੇਸ ਧੋ ਲਿਆ, ਇਹਨੂੰ ਆਪਾਂ ਇੱਦਾਂ ਆਪਣੇ ਚਿਹਰੇ ਤੇ ਲਗਾ ਲੈਣਾ, ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਚਿਹਰੇ ਤੇ ਲਗਾਉਣਾ ਵਾ। ਬਸ ਚਿਹਰੇ ਤੇ ਲਗਾ ਲਓ, ਤੁਸੀਂ ਮੁੜ ਕੇ ਆਪਣਾ ਕੰਮ ਧੰਦਾ ਕਰਦੇ ਰਹੋ। ਜਦੋਂ ਪੰਦਰਾਂ ਤੋਂ ਵੀਹ ਮਿੰਟ ਹੋ ਜਾਣ ਤੇ ਸਾਦੇ ਪਾਣੀ ਦੇ ਨਾਲ ਆਪਣੇ ਚਿਹਰੇ ਨੂੰ ਕਰ ਲਓ ਸਾਫ਼। ਫਿਰ ਤੁਸੀਂ ਰੁਕ ਜਾਓ ਇੱਕ ਘੰਟਾ, ਦੋ ਘੰਟੇ, ਜਿੱਦਾਂ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਦਿਨ 'ਚ ਰੋਟੀ ਖਾਂਦੇ ਆ। ਫਿਰ ਜਦੋਂ ਤੁਹਾਨੂੰ ਚੇਤਾ ਆ ਜੇ, ਫਿਰ ਜਿੱਦਾਂ ਚੇਤਾ ਆ ਜੇ, ਫਿਰ ਇਹ ਬਣਾਇਆ ਹੋਇਆ ਜਿਹੜਾ ਬਣਾ ਲੈਣਾ, ਬਸ ਇੰਨਾ ਕੀ ਤੁਹਾਡਾ ਤਿੰਨ ਚਾਰ ਵਾਰ ਲੱਗ ਜਾਣਾ ਇਹ। ਫਿਰ ਤੁਸੀਂ ਆਪਣੇ ਚਿਹਰੇ ਤੇ ਲਗਾ ਲਓ। ਇਸ ਤਰ੍ਹਾਂ ਕਰਕੇ ਦਿਨ ਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਵਾਰ ਲਗਾ ਲਓ ਔਰ ਬਸ ਸਾਦੇ ਪਾਣੀ ਨਾਲ ਇਹਨੂੰ ਧੋਈ ਜਾਣਾ ਵਾ। ਤੁਸੀਂ ਦੇਖੋਗੇ ਕਿ ਇਹਦੇ ਨਾਲ ਤੁਹਾਡੇ ਚਿਹਰੇ ਤੇ ਜਿਹੜਾ ਕਿੰਨਾ ਸੋਹਣਾ, ਕਿੰਨਾ ਵਧੀਆ ਗਲੋ ਆ ਜਾਂਦਾ, ਕਿਉਂਕਿ ਇੱਕ ਤਰ੍ਹਾਂ ਦਾ ਇਹ ਜਿਹੜਾ ਵਾ ਬਿਲਕੁਲ ਜਿਸ ਤਰ੍ਹਾਂ ਆਪਾਂ ਗੰਨੇ ਦਾ ਰਸ ਜਿਹਨੂੰ ਰੋਹ ਕਹਿੰਦੇ ਆ ਨਾ, ਇਹ ਇਸ ਤਰੀਕੇ ਦਾ ਬਣ ਗਿਆ ਵਾ ਹੁਣ। ਇਹ ਹੁਣ ਇਹ ਗੁੜ ਗੁੜ ਨਹੀਂ ਰਿਹਾ ਵਾ, ਠੀਕ ਆ। ਇਸ ਤਰ੍ਹਾਂ ਦਾ ਨੈਚੁਰਲ ਚੀਜ਼ ਬਣ ਗਈ ਆ ਜਿਹੜੀ। ਤੇ ਇਸ ਤਰ੍ਹਾਂ ਆਪਣੇ ਚਿਹਰੇ ਤੇ ਤੁਸੀਂ ਲਗਾ ਕੇ ਉਸ ਤੋਂ ਬਾਅਦ ਤੁਸੀਂ ਬਿਲਕੁਲ ਨਾ ਤੇ ਕੁਛ ਨਹੀਂ ਮਲਣਾ ਨਹੀਂ ਆ, ਬਸ ਜਿੱਦਾਂ ਹੀ ਇਹ ਆਠਰ ਜੇ, ਉਸ ਤੋਂ ਬਾਅਦ ਤੁਸੀਂ ਆਪਣਾ ਫੇਸ ਸਾਦੇ ਪਾਣੀ ਨਾਲ ਧੋ ਲੈਣਾ ਵਾ। ਫਿਰ ਜਦੋਂ ਚੇਤਾ ਆਇਆ ਫਿਰ ਲਗਾ ਲੈਣਾ, ਤਿੰਨ ਤੋਂ ਚਾਰ ਵਾਰ ਇੱਕ ਦਿਨ 'ਚ ਲਗਾ ਲੈਣਾ ਵਾ। ਜਦੋਂ ਵੀ ਤੁਹਾਨੂੰ ਕੋਈ ਪ੍ਰੋਗਰਾਮ ਹੁੰਦਾ ਜਾਂ ਅੱਗੋਂ ਪਿੱਛੋਂ ਵੀ ਤੁਸੀਂ ਜਦੋਂ ਵੀ ਤੁਹਾਨੂੰ ਲੱਗਦਾ ਕਿ ਸਾਨੂੰ ਚਿਹਰਾ ਥੋੜਾ ਸਾਫ਼ ਕਰਨਾ ਵਾ, ਤੁਸੀਂ ਦੇਖਿਓ ਇਹਦੇ ਨਾਲ ਜਿੰਨੇ ਵੀ ਤੁਹਾਡੇ ਚਿਹਰੇ ਤੇ ਛੋਟੇ ਛੋਟੇ ਦਾਗ ਦੂਗ ਜਿੰਨੇ ਵੀ ਆ, ਉਹ ਸਾਰੇ ਖਤਮ ਹੋ ਜਾਂਦੇ ਆ ਔਰ ਉਹਦੇ ਨਾਲ ਤਾਂ ਇਹਦੇ ਨਾਲ ਤੁਹਾਡਾ ਜਿਹੜਾ ਚਿਹਰਾ ਵਾ ਬਿਲਕੁਲ ਇੱਕਦਮ ਚਮਕਣ ਡੈ ਪੈਂਦਾ, ਪਰਫੈਕਟ ਇੱਕਦਮ, ਜਿਸ ਤਰ੍ਹਾਂ ਕਹਿ ਦਿੰਦੇ ਨਾ ਕਿ ਨੈਚੁਰਲ ਗਲੋ ਆ ਜਾਂਦਾ ਵਾ ਉਸ ਤਰ੍ਹਾਂ। ਸੋ ਸਾਡੀਆਂ ਜਿਹੜੀਆਂ ਵੀਡੀਓ ਹੁੰਦੀਆਂ ਵਾ ਹਮੇਸ਼ਾ ਘਰ ਤੋਂ ਜੁੜੀਆਂ ਹੋਈਆਂ, ਨੈਚੁਰਲ ਤਰੀਕੇ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਕਿਸ ਤਰ੍ਹਾਂ ਸੋਹਣਾ ਤੇ ਸਾਫ਼ ਰੱਖ ਸਕਦੇ ਆ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।